ਤਕਰੀਬਨ 2-2.5 ਮਹੀਨੇ ਤੋਂ ਇਸ ਕਨਸੈਪਟ ਦੇ ਨਾਲ work ਕਰ ਰਹੇ ਹਾਂ ਔਰ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਵੀ ਇਸ ਫੁਲਵਾੜੀ ਦੇ ਨਾਲ ਅਸੀਂ ਜੁੜ ਕੇ ਅੱਗੇ ਬਹੁਤ ਵੱਡਾ ਇੱਕ ਕੰਮ ਕਰਾਂਗੇ। ਔਰ ਧੰਨਵਾਦ ਕਰਦੇ ਹਾਂ ਅਸੀਂ ਸਾਡੇ ਐਮਡੀ ਸਰ ਦਾ, ਮਿਸਟਰ ਅਰੁਣ ਕੁਮਾਰ ਜੀ ਨੇ, ਜਿਨ੍ਹਾਂ ਨੇ ਤੁਹਾਨੂੰ ਇੱਕ ਐਡਾ ਜ਼ਬਰਦਸਤ ਪਲੇਟਫਾਰਮ ਬਣਾ ਕੇ ਦਿੱਤਾ। ਉਹਨਾਂ ਵਾਸਤੇ ਇੱਕ ਜ਼ੋਰਦਾਰ ਤਾੜੀ। ਨੈਕਸਟ ਜਿਹੜੇ ਨੇ ਸਾਡੇ, ਮੈਂ ਬਹੁਤ ਸਾਰੇ ਲੀਡਰ ਮਿਲੇ ਵੀ ਤੁਹਾਡੇ ਨਾਲ ਕੋਈ 2 ਸਾਲ ਤੋਂ ਕੰਮ ਕਰ ਰਿਹਾ, 2.5 ਸਾਲ ਤੋਂ ਕੰਮ ਕਰ ਰਿਹਾ, 3 ਸਾਲ ਤੋਂ ਕੰਮ ਕਰ ਰਹੇ ਹੋ ਔਰ ਤੁਹਾਡੇ ਜੋ ਦਿਲਾਂ ਦੀ ਧੜਕਣ ਹੈਗੀ, ਜੋ ਤੁਹਾਡੇ ਨਾਲ work ਕਰ ਰਹੇ ਨੇ ਔਰ ਆਪਦਾ ਕੰਮ ਛੱਡ ਕੇ ਵੀ ਤੁਹਾਡੀ ਸੇਵਾ 'ਚ ਲੱਗੇ ਹੋਏ ਨੇ, ਰਜਿੰਦਰ ਜੀ ਵਾਸਤੇ ਇੱਕ ਤਾੜੀ ਤੁਸੀਂ ਆਪਦੇ ਵਾਸਤੇ ਲਾਓ। Thank you, thank you. ਤਾਂ ਹੁਣੇ ਕਹੋਗੇ ਵੀ ਇਹ ਤਾੜੀਆਂ ਜਾਂ ਬੜਾ ਵਜਾਉਂਦੇ ਆ, ਪਤਾ ਨਹੀਂ ਕੀ ਗੱਲ ਹੈ। ਤਾੜੀ ਵਜਾਉਣ ਦਾ ਵੀ ਇੱਕ ਮਹੱਤਵ ਹੈ, ਤਾੜੀ ਵਜਾਉਣ ਦਾ ਵੀ ਇੱਕ
ਬਹੁਤ ਫਾਇਦਾ ਜੀ।
ਬੀਪੀ ਦੇ ਪੇਸ਼ੈਂਟ ਕਿਹਦੇ ਕਿਹਦੇ ਕੋਲ ਆ? ਤਕਰੀਬਨ ਅੱਜ ਦੇ ਟਾਈਮ ਦੇ ਵਿੱਚ ਬੀਪੀ ਸ਼ੂਗਰ ਲੋਕਾਂ ਨੂੰ ਨਾਰਮਲ ਹੋਈ ਪਈ ਹੈ, 95% ਲੋਕਾਂ ਦੀ ਪ੍ਰੋਬਲਮ ਆ, ਠੀਕ ਹੈ। ਲੇਕਿਨ ਜਿੰਨੀ ਵੀ ਜੇ ਤੁਸੀਂ ਟਾਈਮ ਲੱਗ ਜੇ, ਤੁਸੀਂ ਘੱਟੋ ਘੱਟ 10-20 ਮਿੰਟ, ਅੱਧਾ ਘੰਟਾ ਜੇ ਤੁਸੀਂ ਤਾੜੀ ਵੀ ਵਜਾਉਣ ਲੱਗ ਜਾਓਗੇ ਤਾਂ ਅੱਧੀ ਬਿਮਾਰੀ ਤੁਹਾਡੀ, ਕਿਉਂਕਿ ਸਾਡੀ ਬੋਡੀ ਦਾ ਜਿਹੜਾ ਕਨਸੈਪਟ ਹੈਗਾ ਕਿੱਥੇ ਆ? ਸਾਡੇ ਪੁਆਇੰਟਸ ਜਿਹੜੇ ਨੇ ਸਾਡੇ ਹੱਥਾਂ 'ਚ ਔਰ ਸਾਡੇ ਪੈਰਾਂ 'ਚ। ਸਾਡੇ ਹੱਥਾਂ ਤੇ ਸਾਡੇ ਪੈਰਾਂ ਦੇ ਵਿੱਚ ਬਹੁਤ ਸਾਰੇ ਪੁਆਇੰਟ ਨੇ। ਜਦੋਂ ਆਪਾਂ ਡੀਪਲੀ ਇਹਦੀ ਗੱਲ ਕਰਾਂਗੇ ਤਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਸਮਝ ਆਊਗੀ ਵੀ ਜੇ ਤਾੜੀ ਵੱਜਣਾ ਬਹੁਤ ਵੱਡਾ ਮਹੱਤਵ ਹੈ।
ਪੁੱਛਣਾ ਇਹਨੂੰ ਕੌਣ ਆਉਂਦਾ ਜੀ।
ਸਾਰੇ ਪੁਆਇੰਟ ਜਿਹੜੇ ਤੁਹਾਡੇ ਪੁਸ਼ ਹੁੰਦੇ ਆ।
ਉਹ ਆਇਆ ਸਾਡੇ ਨਾਲ ਪਹਿਲਾਂ ਟੀਮ 'ਤੇ ਕੰਮ ਕਰਦਾ ਸੀ।
ਪਹਿਲਾਂ ਕੀ ਕਰਦੇ ਸੀ ਵੀ ਲੋਕ ਨੰਗੇ ਪੈਰੀ ਤੁਰਦੇ ਸੀਗੇ ਤਾਂ ਪ੍ਰੋਬਲਮਾਂ ਕਿਤੇ ਨਾ ਕਿਤੇ ਨਹੀਂ ਸੀਗੀਆਂ। ਹੁਣ ਹਰੇਕ ਬੰਦਾ ਸਵੇਰੇ ਉੱਠਣ ਸਾਰ ਪਹਿਲਾਂ ਜਰਾਬਾਂ ਪੈ ਜਾਂਦੇ, ਬੂਟ ਪੈ ਜਾਂਦੇ, ਸਾਡੇ ਬੋਡੀ ਨੂੰ ਪਤਾ ਹੀ ਨਹੀਂ ਲੱਗਦਾ। ਇੱਦਾਂ ਹੀ ਹੈ ਜੀ। ਤਾਂ ਬਹੁਤ ਵਧੀਆ ਲੱਗਦਾ ਹੈ। ਤਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਅਸੀਂ ਇਸ ਕਨਸੈਪਟ ਦੇ ਨਾਲ ਜੁੜੇ ਹਾਂ ਆਪਾਂ। ਵਾਈ
ਕਿਉਂ ਜੁੜੇ ਆ?
ਵਾਈ ਦਾ ਮਤਲਬ ਕੀ ਹੈ? ਜਦ ਤੱਕ ਤੁਸੀਂ ਆਪਦਾ ਵਾਈ ਕਲੀਅਰ ਨਹੀਂ ਕੀਤੀ, ਡਿਸੀਜਨ ਤੁਹਾਡਾ ਕਲੀਅਰ ਨਹੀਂ ਹੋਇਆ ਵੀ ਕੀ ਅਸੀਂ ਹੈਲਥ ਨੂੰ ਲੈ ਕੇ ਜੁੜੇ ਹਾਂ, ਕੀ ਅਸੀਂ ਪੈਸੇ ਨੂੰ ਲੈ ਕੇ ਜੁੜ ਰਹੇ ਹਾਂ। ਪਹਿਲਾਂ ਵਾਈ ਤੁਹਾਡੀ ਜਿਹੜੀ ਕਲੀਅਰ ਹੋਣੀ ਚਾਹੀਦੀ ਹੈ। Thank you. ਤਾਂ ਥੋੜਾ ਜਿਹਾ ਆਪਾਂ ਜਿਹੜੇ ਘੰਟਾ, ਅੱਧਾ ਘੰਟਾ, 10 ਮਿੰਟ ਗੱਲ ਕਰਾਂਗੇ। ਤਾਂ ਆਪਣੇ ਇਕੱਠੇ ਹੋਣ ਦਾ ਇਹੀ ਮਹੱਤਵ ਹੈ ਵੀ ਜੋ ਵੀ ਸਾਡੇ ਟੀਮਾਂ ਨੇ, ਹਰ ਬੰਦੇ ਕੋਲ ਆਪਣੇ ਰਿਜ਼ਲਟਸ ਨੇ, ਤੁਹਾਡੇ ਪੇ ਆਊਟ ਸਿਸਟਮ ਨੇ, ਉਹ ਚੀਜ਼ਾਂ ਤੁਹਾਨੂੰ ਅੱਗੇ ਗੇਨ ਕਰਦੀਆਂ। ਠੀਕ ਹੈ ਜੀ। ਵਾਈ ਤੁਹਾਡੀ ਹੋਣੀ ਬਹੁਤ ਜ਼ਰੂਰੀ ਆ। ਜੇ ਤੁਹਾਡੀ ਵਾਈ ਦੇ ਵਿੱਚ ਕਮੀ ਆ ਤਾਂ ਅਸੀਂ ਅੱਗੇ ਜੇ ਵਾਈ ਦੇ ਵਿੱਚ ਸਾਡੀ ਕਮੀ ਹੈ ਤਾਂ ਕਿਤੇ ਨਾ ਕਿਤੇ ਅਸੀਂ ਡਾਊਟਫੁਲ ਹਾਂ। ਡਾਊਟ ਦੇ ਵਿੱਚ ਕੀ ਹੈ ਵੀ ਦੇਖੋ, ਸਾਰੇ ਸਾਰੇ ਸਿਸਟਮ, ਹਰ ਬੰਦਾ ਕੋਈ ਨਾ ਕੋਈ ਕੰਸੈਪਟ ਕਰ ਰਿਹਾ, ਕੋਈ ਜੌਬ ਕਰ ਰਿਹਾ, ਕੋਈ ਬਿਜ਼ਨਸ ਕਰ ਰਿਹਾ, ਤਾਂ ਹਰ ਬੰਦਾ ਆਪਣੇ ਪੈਸੇ ਪਿੱਛੇ ਕਮਾ ਰਿਹਾ।
ਯੈਸ।
ਲੇਕਿਨ ਅੱਜ ਦੀ ਜਿਹੜੀ ਮਹਿੰਗਾਈ ਦੀ ਦੌਰ, ਆਪਾਂ ਥੋੜਾ ਜਿਹਾ 10 ਮਿੰਟ ਖੁੱਲ ਕੇ ਲਾ ਲਈ, ਕੋਈ ਦਿੱਕਤ ਤਾਂ ਨਹੀਂ? ਛੋਟੇ ਜਿਹੇ ਆਪਾਂ ਗੱਲਾਂ ਕਰਾਂਗੇ। ਇਹ ਵਾਈ ਜਿਹੜੀ ਮੇਰੇ ਨਹੀਂ ਹੈਗੀ ਆਪਦੀ, ਇਹ ਸਾਡੀ ਤੁਹਾਡੀ ਵਾਈ ਕਲੀਅਰ ਹੋਣੀ ਚਾਹੀਦੀ ਆ ਵੀ ਅਸੀਂ ਇਸ ਕੰਸੈਪਟ ਦੇ ਵਿੱਚ ਕਿਉਂ ਆਏ। ਪਹਿਲੀ ਗੱਲ ਹੈਗੀ ਵੀ ਤੁਹਾਡਾ ਆਪਾਂ ਦੱਸਤਾ ਵੀ ਹਰ ਬੰਦਾ ਕਿਹਦੇ ਵਾਸਤੇ ਆਇਆ?
ਪੈਸੇ ਵਾਸਤੇ।
M for money. ਕਿਉਂ ਜੀ, money ਕਿਹਨੂੰ ਚਾਹੀਦੀ ਆ?
Yes sir.
ਤੁਹਾਨੂੰ ਚਾਹੀਦੀ ਹੈ, ਪਰ money ਤਾਂ ਆਊਗੀ ਜੇ ਤੁਹਾਡੀ ਵਾਈ ਕਲੀਅਰ ਆ। ਠੀਕ ਹੈ? ਵਾਈ ਦੀ money ਦੇ ਵਿੱਚ ਕਿਤੇ ਪ੍ਰੋਬਲਮ ਨਹੀਂ ਹੈਗੀ। ਜਿੰਨਾ ਤੁਹਾਡਾ ਜੀ ਕਰਦਾ, ਉਨਾ ਪੈਸਾ ਸਿਸਟਮ ਚੋਂ ਕਮਾ ਸਕਦੇ ਆ। ਸੈਕੰਡਲੀ ਕੀ ਹੈਗਾ, ਸਾਡੇ ਕੋਲ ਅੱਜ ਟਾਈਮ ਫਰੀਡਮ ਨਹੀਂ ਹੈਗੀ। ਟਾਈਮ ਕਿਹਦੇ ਕੋਲ ਆ?
ਹਾਂਜੀ।
ਜਿਹੜਾ ਬੰਦਾ ਪੈਸੇ ਨੂੰ ਕਮਾ ਰਿਹਾ, ਉਹਦੇ ਕੋਲੇ ਟਾਈਮ ਹੈ ਨਹੀਂ।
ਟਾਈਮ ਹੈ ਨਹੀਂ।
ਜਿਹਦੇ ਕੋਲੇ ਟਾਈਮ ਹੈਗਾ, ਉਹਦੇ ਕੋਲ ਪੈਸਾ ਹੈ ਨਹੀਂ।
ਹੈ ਨਹੀਂ।
ਆਹੀ ਗੱਲ ਹੈ।
ਯੈਸ।
ਜਿਹੜਾ ਬੰਦਾ ਅੱਜ ਪੈਸਾ ਕਮਾ ਰਿਹਾ ਜੀ, ਉਹਨੂੰ ਕਹੇ ਵੀਰ ਜੀ ਆਪਾਂ 2-4 ਮਹੀਨੇ ਬਾਹਰ ਲਾ ਕੇ ਆਉਣਾ, ਘੁੰਮ ਕੇ ਆਉਣਾ, ਤਾਂ ਉਹਦੇ ਕੋਲ ਕੀ ਆ?
ਟਾਈਮ ਹੈ ਨਹੀਂ।
ਮੈਂ
ਜਿਹੜੇ ਬੰਦੇ ਰੋਡ ਤੇ ਫਿਰਦੇ ਆ, ਉਹਨਾਂ ਕੋਲੇ ਪੈਸਾ ਹੈ ਨਹੀਂ।
ਪੈਸਾ ਹੈ ਨਹੀਂ।
ਤਾਂ ਇਹ ਪਲੇਟਫਾਰਮ ਕੀ ਦੇ ਰਿਹਾ ਤੁਹਾਨੂੰ?
ਮੀਟਿੰਗ ਤੇ ਆਏ ਹੋਏ ਸੀ ਪੱਟੀ ਰੋਡ ਤੇ।
ਦੋਨੋਂ ਚੀਜ਼ਾਂ ਦੇ ਰਹੇ।
ਪੈਸਾ ਤੇ ਟਾਈਮ। ਉਹਨੂੰ ਕਹਿੰਦੇ ਅਸੀਂ ਇੰਜੋਏ।
ਸ਼ਾਮ
2 ਤੋਂ 5 ਸਾਲ ਦਾ ਜਿਹੜਾ ਪੀਰੀਅਡ ਹੈ ਨਾ ਤੁਹਾਡਾ, ਇਸ ਤਰ੍ਹਾਂ ਦੀ ਤੁਹਾਡੀ ਵਧੀਆ ਲਾਈਫ ਸਟਾਈਲ ਤੁਹਾਡਾ ਚੇਂਜ ਹੋ ਜਾਊਗਾ, ਤੁਹਾਨੂੰ ਪਤਾ ਹੀ ਲੱਗਣਾ।
ਫੜਾ ਦੂੰ ਕਿਤੇ ਭੁੱਲ ਨਾ ਜਾਈਂ।
ਆਉਣ ਵਾਲੇ ਟਾਈਮ 'ਤੇ ਤੁਹਾਡੇ ਕੋਲ ਲਗਜ਼ਰੀ ਗੱਡੀਆਂ ਹੋਣਗੀਆਂ, ਉਹੀ ਕਹਿਣਗੇ ਯਾਰ ਇਹ ਬੰਦੇ ਉਹੀ ਮੋਟਰਸਾਈਕਲ ਵਾਲੇ ਨੇ, ਉਹੀ ਸਾਈਕਲ ਵਾਲੇ ਨੇ।
ਮੈਨੂੰ ਫੋਨ ਕਰ ਦੂੰਗਾ।
ਠੀਕ ਹੈ? ਜੇ ਸਾਡੀ ਵਾਈ ਕਲੀਅਰ ਹੋਊਗੀ ਤਾਂ। ਤੀਸਰਾ ਕੰਮ ਕੀ ਹੈਗਾ ਸਾਡੇ ਕੋਲੇ? ਸਿਕਿਉਰਿਟੀ ਕਿਸੇ ਦੀ ਨਹੀਂ ਹੈਗੀ। ਕੀ ਨਹੀਂ ਹੈਗੀ ਜੀ?
ਸਿਕਿਉਰਿਟੀ।
ਸਿਕਿਉਰਿਟੀ ਕਿਹਦੀ ਹੈ? ਜੌਬ ਕਰ ਰਹੇ ਆ, ਬਿਜ਼ਨਸ ਕਰ ਰਹੇ ਆ, ਜਿੰਨੀ ਦੇਰ ਕੰਮ ਕਰ ਰਹੇ ਉਨੀ ਦੇਰ ਪੈਸਾ ਆ ਰਿਹਾ।
ਜੀ ਜੀ।
ਹਾਂਜੀ।
ਹਾਂਜੀ ਹਾਂਜੀ।
ਜੇ ਅਸੀਂ ਕੱਲ ਨੂੰ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ ਜਾਂ ਦੁਨੀਆ ਤੇ ਨਹੀਂ ਰਹਿੰਦੇ, ਕੀ ਪੈਸਾ ਹੋਊਗਾ ਜੀ?
ਜੀ।
ਪਰ ਇਹ ਐਸਾ ਪਲੇਟਫਾਰਮ ਹੈ, 2 ਤੋਂ 5 ਸਾਲ ਤੁਹਾਡੀ ਅਗਰ ਪੂਰੀ ਵਧੀਆ ਤਰੀਕੇ ਨਾਲ ਸਿਸਟਮ ਦੀ ਮਿਹਨਤ ਕਰ ਗਏ ਤਾਂ ਤੁਹਾਡੇ ਆਉਣ ਵਾਲੇ ਬੱਚਿਆਂ ਨੂੰ ਵੀ ਦੇਖਣ ਦੀ ਲੋੜ ਨਹੀਂ। ਇਹ ਸਿਕਿਉਰਿਟੀ ਸਿਸਟਮ ਤੁਹਾਡਾ ਹੋ ਸਕਦਾ ਜੀ।
Yes sir.
ਇਹ ਪੀੜ੍ਹੀ ਦਰ ਪੀੜ੍ਹੀ ਚੱਲਣਾ ਅੱਗੇ ਨੋਮੀਨੇਸ਼ਨਾਂ ਨਾਲ। ਜਿੰਨੀ ਦੇਰ ਅਸੀਂ work ਕਰਾਂਗੇ ਉਨੀ ਦੇਰ ਹੈਗਾ, ਲੇਕਿਨ ਉਹਦੇ ਨਾਲ ਦੀ ਨਾਲ ਤੁਹਾਡੀ ਵਾਈਫ ਦੇ ਨਾਲ, ਤੁਹਾਡੇ ਬੱਚਿਆਂ ਦੇ ਨਾਲ ਬਿਜ਼ਨਸ ਟ੍ਰਾਂਸਫਰ ਹੋਣਾ ਹੋ ਸਕਦਾ ਜੀ।
Yes sir.
ਸਾਡੀ ਡਿਸੀਜਨ ਪਾਵਰ ਕੀ ਹੋਣੀ ਚਾਹੀਦੀ ਆ?
ਸਟਰੋਂਗ।
ਸਟਰੋਂਗ। ਤਾਂ ਛੋਟੇ ਜਿਹੇ ਆਪਾਂ ਇੱਕ ਦੋ ਗੱਲਾਂ ਹੋਰ ਵੀ ਕਰਾਂਗੇ। ਇਹ ਗੱਲਾਂ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਣਗੀਆਂ। ਛੋਟੀ ਜਿਹੀ ਗੱਲ ਆਪਾਂ ਹੋਰ ਕਰਦੇ। ਮੈਂ ਤੁਹਾਨੂੰ ਤਕਰੀਬਨ, ਮੇਰਾ ਖਿਆਲ ਵੀ ਤਕਰੀਬਨ ਸਾਰੇ ਬੰਦੇ ਪੁਰਾਣੇ ਨੇ। ਗੱਲਾਂ ਉਹੀ ਹੁੰਦੀਆਂ ਨੇ ਜਿਹੜੀਆਂ ਦੁਬਾਰਾ ਦੁਬਾਰਾ ਰਿਪੀਟ ਹੁੰਦੀਆਂ ਰਹਿੰਦੀਆਂ ਨੇ। ਕੋਈ ਬੰਦਾ ਉਹਨੂੰ ਫੋਲੋ ਕਰਦਾ, ਕੋਈ ਬੰਦਾ ਉੱਪਰ ਦੀ ਟਪਾ ਦਿੰਦਾ। ਛੋਟੀ ਜਿਹੀ ਗੱਲ ਹੈ ਵੀ ਮੈਂ ਤੁਹਾਨੂੰ ਦੱਸਦਾ ਵੀ ਤੁਹਾਨੂੰ 100 ਸਾਲ ਦੀ ਪਿਛਲੀ ਮੈਂ ਥੋੜੀ ਦੱਸ ਦਿੰਦਾ। ਕਿੰਨੇ ਦੀ? 1920 ਦੀ। ਕਿੰਨੀ ਜੀ? 1920 ਦੇ ਵਿੱਚ ਇੰਨੀ ਇਨਕਮ ਨਹੀਂ ਸੀ ਜਿੰਨੀ ਲੋਕਾਂ ਕੋਲੇ ਅੱਜ ਹੈ। ਉਦੋਂ ਜਿਹੜਾ ਬੰਦਾ 1 ਰੁਪਿਆ ਕਮਾਉਂਦਾ ਸੀਗਾ, ਉਹਨਾਂ ਦੀ ਫੀਡਬੈਕ ਕਿਸੇ ਦੀ ਮਰਜ਼ੀ ਆਪਦੇ ਦਾਦੇ ਪੜਦਾਦੇ ਚੈੱਕ ਕਰ ਲਿਓ, ਉਹਨਾਂ ਦੇ ਪਰਿਵਾਰ ਦੇ ਵਿੱਚ ਘੱਟੋ ਘੱਟ 7-7, 8-8, 9-9 ਬੱਚੇ ਆਪਣੀ ਹਿਸਟਰੀ ਪਿੱਛੇ ਨਿਗਾਹ ਮਾਰ ਲਿਓ ਵੀ ਜਿਹੜੇ 1920, 100 ਸਾਲ ਮਗਰ ਸੀ, ਉਹਨਾਂ ਦੇ ਹਰੇਕ ਪਰਿਵਾਰ ਦੇ ਤੁਹਾਡੇ ਆਂਢ ਗੁਆਂਢ ਤੋਂ ਦੇਖਣ ਨੂੰ ਮਿਲਣਗੇ, ਹਰੇਕ ਦੇ 7, 8, 9, 10 ਹੈਗੇ ਸੀ ਇੱਦਾਂ।
ਹਾਂਜੀ।
ਤੁਹਾਨੂੰ ਮਹਿੰਗਾਈ ਦੀ ਰਫ਼ਤਾਰ ਦੱਸਿਆ ਵੀ ਅਸੀਂ ਕੀ ਕਮਾ ਰਹੇ ਹਾਂ। ਅਸੀਂ 10 20 ਹਜ਼ਾਰ ਪਿੱਛੇ ਭੱਜੇ ਫਿਰਦੇ ਹਾਂ। ਅਸੀਂ ਕੀ ਕਰ ਰਹੇ ਹਾਂ? ਸਾਡੀ ਸੋਚ ਨੂੰ ਬਦਲਣ ਦੀ ਲੋੜ ਹੈ। ਜੇ ਸੋਚ ਬਦਲੋਗੇ ਤਾਂ ਜ਼ਿੰਦਗੀ ਬਦਲ ਜੂਗੀ, ਜੇ ਸਾਡੀ ਸੋਚ ਉੱਥੇ ਹੈ ਤਾਂ ਨਹੀਂ ਹੋ ਸਕਦੀ। ਤਾਂ 20 ਸਾਲ ਬਾਅਦ ਕੀ ਗ੍ਰਾਫ ਕਹਿੰਦਾ ਸਾਡਾ?
40।
1940 'ਚ ਕੀ ਹੋਇਆ ਕਿ ਮਹਿੰਗਾਈ ਦਾ ਗ੍ਰਾਫ ਜਿਹੜਾ ਸੀਗਾ, ਇੱਕ ਜ਼ੀਰੋ ਹੋਰ ਪਲੱਸ ਕਰ ਗਿਆ।
10 ਕਰ।
ਕਿੰਨਾ ਹੋ ਗਿਆ ਜੀ? ਇਨਕਮ ਤੁਹਾਡੀ 10 ਗੁਣਾ ਹੋ ਗਈ, ਲੇਕਿਨ ਬੱਚਿਆਂ ਦੀ ਬਰਦਾਸ਼ਤ ਥੋੜੀ ਜੀ ਉਹ ਡਾਊਨ ਫਾਲ ਜਾ। 20 ਸਾਲ ਬਾਅਦ ਦਾ ਗ੍ਰਾਫ ਕੀ ਕਹਿੰਦਾ?
1960, 100 ਰੁਪਏ ਜੀ।
ਅਸੀਂ ਆਪਦੇ ਡੈਡੀ ਦੀ ਐਗਜ਼ਾਮਪਲ ਦਿਆ ਕਰਦੇ ਸੀ। ਉਹ ਟੀਚਰ ਰਿਟਾਇਰ ਹੋਏ ਨੇ, ਉਹਨਾਂ ਦੀ ਸੈਲਰੀ ਮੇਰੇ ਦੇਖਣ ਨੂੰ ਸੀਗੀ 100 ਰੁਪਏ ਸੈਲਰੀ ਸੀ ਉਹਨਾਂ ਦੀ। ਅਸੀਂ ਚਾਰ ਭਰਾ, ਇੱਕ ਸਿਸਟਰ, ਪੰਜ ਸੀਗੇ, ਲੇਕਿਨ ਫਿਰ ਵੀ ਸਾਡੇ ਚਾਚੇ ਤਾਏ ਕਦੇ ਨਾ ਕਦੇ ਤਨਖਾਹ ਹੁੰਦੀ ਨਾ, ਫਿਰ ਵੀ ਆ ਜਾਂਦੇ, ਮਾਸਟਰ ਜੀ ਆ ਕੋਈ ਦਿਓ ਮਾੜਾ ਮੋਟਾ। ਮਤਲਬ 100 ਰੁਪਏ ਦੀ ਉਦੋਂ ਵੈਲਿਊ ਸੀਗੀ, ਅੱਜ ਵੈਲਿਊ ਤਾਂ ਵੀਰ ਜੀ 1980 ਕੀ ਕਹਿੰਦੀ ਹੈ?
1000 ਰੁਪਏ ਜੀ।
1000। ਕੀ 1000 ਚ ਗੁਜ਼ਾਰਾ ਹੁੰਦਾ ਜੀ ਅੱਜ ਕਿਸੇ ਦਾ?
ਨਹੀਂ ਸਰ।
ਨਹੀਂ ਹੁੰਦਾ। ਪਰਿਵਾਰ ਦੀ ਰੇਸ਼ੋ ਹੌਲੀ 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 ਘਟਦੀ ਆ ਰਹੀ ਹੈ। 2000 ਦਾ ਗ੍ਰਾਫ ਕੀ ਕਹਿੰਦਾ?
ਲੱਖ 10,000।
10 10,000 ਦੇ ਵਿੱਚ ਵੀ ਅੱਜ ਕਿਸੇ ਦਾ ਚੁੱਲ੍ਹਾ ਇਹ ਚੱਲਦਾ?
ਨਹੀਂ ਚੱਲਦਾ ਜੀ।
ਨਹੀਂ ਸਰ।
2020 ਦਾ ਗ੍ਰਾਫ ਕੀ ਕਹਿੰਦਾ?
ਲੱਖ ਰੁਪਏ ਜੀ।
ਇਹ ਸਰਚ ਮਾਰ ਲਿਓ, ਤੁਹਾਨੂੰ ਸਾਰੀ ਚੀਜ਼ ਸਮਝ ਆ ਜਾਊਗੀ। ਠੀਕ ਹੈ ਜੀ, ਕਿੰਨਾ ਹੋ ਗਿਆ ਜੀ? 2020 ਦੇ ਵਿੱਚ ਸਾਡੀ ਇਨਕਮ ਘੱਟੋ ਘੱਟ 1 ਲੱਖ ਰੁਪਇਆ ਚਾਹੀਦੀ ਸੀ। ਕੀ ਅਸੀਂ 1 ਲੱਖ ਰੁਪਇਆ ਕਮਾ ਰਹੇ ਹਾਂ?
ਨਹੀਂ ਸਰ।
ਪਰ ਇਹ ਪਲੇਟਫਾਰਮ ਹੈ ਤੁਹਾਡੇ ਕੋਲ 1 ਲੱਖ ਕੀ, ਤੁਸੀਂ 10 ਲੱਖ ਵੀ ਤੁਹਾਨੂੰ ਪਲੇਟਫਾਰਮ ਦੇ ਸਕਦੇ। ਥੋੜ੍ਹਾ ਜਿਹਾ ਗ੍ਰਾਫ ਦੀ ਨਿਗਾਹ ਰੱਖਣੀ ਹੈ। ਇਹਦੇ ਉੱਤੇ ਮਹਿੰਗਾਈ ਜਿਹੜੀ ਹੈਗੀ ਆ, ਸਾਡੀ ਇਨਕਮ ਨਾਲੋਂ
ਵੱਧ ਹੈ।
10।
ਕਈ ਗੁਣਾ ਜ਼ਿਆਦਾ।
ਜ਼ਿਆਦਾ।
ਜੇ ਤੁਸੀਂ ਚੱਲਣਾ ਬਰਾਬਰ ਤਾਂ ਸਾਨੂੰ ਸਾਰਾ ਸਿਸਟਮ ਦੇ ਕੇ ਰੱਖਣਾ ਪੈਣਾ। ਠੀਕ ਹੈ ਜੀ। ਆਉਣ ਦੇ ਵਿੱਚ ਇਨਕਮ ਤੁਹਾਡੀ ਜਿੰਨੀ ਮਰਜ਼ੀ ਕਮਾ ਲਿਓ, ਉਨੀ ਇਨਕਮ ਹੋ ਸਕਦੀ ਹੈ। ਇਹ ਛੋਟਾ ਜਿਹਾ ਬੂਟਾ ਹੁੰਦਾ, ਕੋਈ ਐ ਨਹੀਂ ਹੈਗਾ ਵੀ ਇਹ ਅੱਜ ਤੁਸੀਂ ਲਾਇਆ ਤੇ ਅੱਜ ਹੀ ਤੁਸੀਂ ਵੀ ਫਲ ਦੇਣਾ ਸਟਾਰਟ ਕਰ ਗਿਆ। ਇਹਦੇ 'ਚ ਕੀ ਹੈ, ਇੱਕ ਐਗਜ਼ਾਮਪਲ ਤੁਸੀਂ ਬਹੁਤ ਸੁਣੀਆਂ ਹੋਣਗੀਆਂ। ਬੰਬੂ ਬਾਂਸ ਦਾ ਨਾਮ ਸੁਣਿਆ ਜੀ ਕਿਸੇ ਨੇ?
ਯੈਸ।
ਬਾਂਸ ਦਾ ਬੂਟਾ ਸੁਣਿਆ?
ਹਾਂਜੀ।
ਹੁਣ ਬੰਬੂ ਬਾਂਸ ਦਾ ਬੂਟੇ ਦਾ ਕੰਮ ਕੀ ਸੀਗਾ ਵੀ ਅਸੀਂ ਕੀ ਕਰਦੇ ਹਾਂ, ਜੁਆਇਨ ਹੁੰਦੇ ਆ, ਮਹੀਨਾ, 20 ਦਿਨ, 2 ਮਹੀਨੇ, 3 ਮਹੀਨੇ ਅਸੀਂ ਸਿਸਟਮ 'ਚ ਆਏ। ਜਦੋਂ ਅਸੀਂ ਜਾਂ ਤਾਂ ਸਿਸਟਮ ਤੋਂ ਅਨਟੱਚ ਹੋ ਗਏ, ਅਪਲਾਈਨ ਤੋਂ ਅਨਟੱਚ ਹੋ ਗਏ, ਜਾਂ ਸਾਨੂੰ ਰਿਜ਼ਲਟ ਪ੍ਰੋਪਰ ਨਹੀਂ ਮਿਲਿਆ, ਅਸੀਂ ਕੀ ਹੁੰਦੇ ਆ, ਸਾਈਡ ਤੇ ਛੱਡ ਕੇ ਪਰਾਂ ਹੋ ਜਾਏ। ਪਰ ਇਹ ਸਿਸਟਮ ਇਦਾਂ ਦਾ ਕਨਸੈਪਟ ਹੈ ਵੀ ਬੰਬੂ ਬਾਂਸ ਦਾ ਮਤਲਬ ਕੀ ਹੈਗਾ ਵੀ ਇਹ ਇੱਕ ਐਡਾ ਵੱਡਾ ਬਿਜ਼ਨਸ ਆ, ਇਹ ਘੱਟੋ ਘੱਟ 4-6 ਮਹੀਨੇ 1 ਸਾਲ ਦੇ ਵਿੱਚ ਇਹਦੇ ਆਪਦੀਆਂ ਥੱਲੇ ਫਲੋਪ ਦੇ ਵਿੱਚ ਧਰਤੀ ਦੇ ਵਿੱਚ ਕੀ ਕਰਦਾ?
ਜੜ੍ਹਾਂ ਬਣਾਉਂਦਾ।
ਜੜ੍ਹਾਂ ਬਣਾਉਂਦਾ ਸਾਰੀਆਂ। ਉੱਤੋਂ ਤੁਹਾਨੂੰ ਨਜ਼ਰ ਨਹੀਂ ਆਉਂਦਾ, ਇਹ ਕੀ ਕਰਦਾ? ਥੱਲੇ ਗਰਾਊਂਡ ਬਣਾਉਂਦਾ। ਲੇਕਿਨ ਕੁਝ ਟਾਈਮ ਬਾਅਦ ਉਹ ਇੰਨਾ ਵੱਡਾ ਹੋ ਜਾਂਦਾ, 90 ਫੁੱਟ ਦੀ ਹਾਈਟ ਤੇ ਚਲੇ ਜਾਂਦਾ। ਇਹ ਇਸ ਤਰ੍ਹਾਂ ਦਾ ਬਿਜ਼ਨਸ ਹੈ ਵੀ ਇਹਦੇ 'ਚ ਲੱਗੇ ਲਗਾਤਾਰ ਲੱਗੇ ਰਹਿਣ ਦਾ ਬਿਜ਼ਨਸ ਹੈ। ਜਿੰਨੇ ਇਹਦੇ ਵਿੱਚ ਲੱਗੇ ਰਹੋਗੇ, ਹੌਲੀ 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 ਤੁਹਾਨੂੰ ਸਾਰੇ ਚੀਜ਼ਾਂ ਦੀ ਸਮਝ ਆਈ ਜਾਊਗੀ, ਪ੍ਰੋਡਕਟ ਦੀ ਸਮਝ ਆਈ ਜਾਊਗੀ, ਪਲਾਨ ਦੀ ਸਮਝ ਆਈ ਜਾਊਗੀ, ਸਾਰੀ ਚੀਜ਼ ਹੁੰਦੀ ਰਹਿਣੀ ਹੈ। ਤਾਂ ਆਪਾਂ ਜਿਹੜੇ ਹੋਰ ਵੀ ਅੱਗਾਂ ਗੱਲਾਂ ਬਹੁਤ ਨੇ ਆਪਣੇ ਕੋਲੇ, ਪਰ ਇਸ